ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਚੌੜੇ ਪਣੇ ਦੇ ਵਿੱਚੋਂ ਬਾਜੂ ਉਤਾਰਨ ਦਾ ਤਰੀਕਾ ਦੱਸਾਂਗੇ ਜੀ। ਬਾਜੂ ਮੇਨ ਆਪਾਂ ਨੂੰ ਪਤਾ ਹੀ ਆਪਾਂ ਕਿੱਦਾਂ ਨਾ ਉਹ ਕਰਦੇ ਆ। ਵੀ ਤਾਂ ਕੀ ਆ, ਮੇਨ ਜਿਹੜਾ ਕੱਪੜਾ ਬਚਦਾ ਹੁੰਦਾ, ਫਿਰ ਉਹ ਆਪਣੇ ਚੌੜੇ ਪਣੇ ਦੇ ਵਿੱਚ ਜੇ ਕੱਪੜਾ ਘਟਦਾ ਰਹਿੰਦਾ ਤਾਂ ਉਹ ਕਿਸੇ ਚੀਜ਼ ਦੇ ਵਿੱਚ ਯੂਜ਼ ਕੀਤਾ ਜਾ ਸਕਦਾ। ਠੀਕ ਹੈ ਜੀ। ਹੁਣ ਇਹਨਾਂ ਦੀ ਜਿਹੜੀ ਬਾਜੂ ਦੀ ਲੰਬਾਈ ਆ 16 ਇੰਚ ਤਿਆਰ ਹੈ ਜੀ। ਆਪਾਂ 18 ਇੰਚ ਕਟਿੰਗ ਕਰਾਂਗੇ। ਠੀਕ ਹੈ ਜੀ। ਇੱਥੋਂ ਆਪਾਂ 2.5 ਇੰਚ ਦਾ ਇੱਥੇ ਮਾਰਜਨ ਰੱਖ ਦਾਂਗੇ, 2 ਦਾ, 2.25 ਦਾ, 2.5 ਦਾ, ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦੀ ਮੂਹਰੀ ਆ ਜੋ 5 ਇੰਚ ਤਿਆਰ ਆ, 5.5, 2 ਇੰਚ ਐਕਸਟਰਾ ਮਾਰਜਨ, 8 ਦੀ ਕਟਾਈ ਕਰ ਦਾਂਗੇ। ਠੀਕ ਹੈ। ਹੁਣ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ ਇਹਨਾਂ ਨੂੰ। ਆ ਲਓ ਜੀ, ਕਟਿੰਗ ਹੋ ਜੂ। ਜੇ ਆਪਾਂ ਇਸ ਤਰ੍ਹਾਂ, ਮੈਂ ਤੁਹਾਨੂੰ ਸਿਰਫ ਸਮਝਾਉਣਾ ਇਹ ਸੀਗਾ ਵੀ ਚੌੜੇ ਪਣੇ ਦੇ ਵਿੱਚੋਂ ਜਿਹੜਾ ਐਕਸਟਰਾ ਕੱਪੜਾ ਬਚਦਾ ਹੁੰਦਾ ਤਾਂ ਉਹ ਵਧਾਇਆ ਕਿਸ ਤਰ੍ਹਾਂ, ਇਸ ਤਰ੍ਹਾਂ ਵਧਾਇਆ ਜਾ ਸਕਦਾ। ਜੇ ਹੁਣ ਆਪਾਂ ਇਹ ਚੀਜ਼ ਦੀ ਹੈ ਨਾ, ਦੇਖੋ ਆਹ ਪੌੜਾ ਇੱਦਾਂ ਆਪਾਂ ਚੌੜੇ ਪਣੇ ਤੋਂ ਕੱਪੜਾ ਇੱਦਾਂ ਬਸ ਸਿੰਪਲ ਕੱਪੜਾ ਉਤਾਰਿਆ, ਉਹਦੀ ਡਬਲ ਫੋਲਡਿੰਗ ਕੀਤੀ। ਡਬਲ ਫੋਲਡਿੰਗ ਕਰਕੇ ਆਪਾਂ ਇਸ ਤਰ੍ਹਾਂ ਇਹਦਾ 5 ਇੰਚ ਦਾ ਨਿਸ਼ਾਨ ਲਾ ਲਿਆ ਹੈ ਨਾ, ਇੱਥੇ ਲਾ ਲਿਆ 8 ਦਾ, ਤੇ ਉਦੋਂ ਕਰਕੇ ਇੱਥੇ ਕਟਾਈ ਪਾ ਕੇ ਕੱਪੜਾ ਉਤਾਰਤਾ ਨਾ, ਤਿਰਸਮਾ ਬਣ ਗਿਆ ਨਾ, ਆਹ ਤਿਰਸਮਾ, ਆਹ ਕੱਪੜਾ ਤਿਰਸਮਾ ਬਣ ਗਿਆ ਹੈ ਨਾ, ਇੱਥੋਂ ਤੱਕ ਆਪਣਾ ਆ ਜਾਣਾ ਸੀਗਾ, ਇੱਦਾਂ ਦੀ ਕਟਾਈ ਹੋ ਜਾਣੀ ਸੀ ਇੱਥੋਂ ਇੱਦਾਂ। ਠੀਕ ਆ। ਆਹ ਕੱਪੜਾ ਜਿਹੜਾ ਐਕਸਟਰਾ ਇਹ ਕਿਸੇ ਕੰਮ ਨਹੀਂ ਆਉਣਾ ਸੀ। ਹੁਣ ਆਪਾਂ ਜੇ ਇਹਦੀ ਇਸ ਤਰ੍ਹਾਂ ਰੱਖ ਕੇ ਕਟਿੰਗ ਕਰਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਮੈਂ ਤੁਹਾਨੂੰ ਪਹਿਲਾਂ ਮੀਡੀਅਮ ਮੇਰਾ ਨਿਸ਼ਾਨ ਦੱਸਿਆ। ਠੀਕ ਹੈ ਜੀ, ਧਿਆਨ ਨਾਲ ਦੇਖਿਓ ਵੀਡੀਓ। ਹਲੋ ਜੀ, ਦੇਖੋ ਹੁਣ ਆਪਾਂ ਇੰਨਾ ਹੋ ਗਿਆ ਨਾ, ਆਪਾਂ ਇੱਥੋਂ ਨਾਪ ਲੈਣਾ 10 ਇੰਚ। ਵੈਸੇ ਆਪਾਂ ਨੂੰ ਤਾਂ ਸਾਢੇ ਕੁ ਇੰਚ 8 ਮੋਢਾ ਚਾਹੀਦਾ ਗਾ, ਤੇ ਵੱਧ ਤੋਂ ਵੱਧ 9.5 ਕਰ ਲਓ, ਇੰਚ ਐਕਸਟਰਾ ਰੱਖ ਲਓ। ਆ ਲਓ, ਤੇ ਆਹ ਹੁਣ ਆਪਣੇ ਇੱਦਾਂ ਕੱਪੜਾ ਚੌਰਸ ਉਤਰ ਜੂਗਾ। ਆਹ ਦੇਖੋ, ਆਹ ਚੌਰਸ ਕੱਪੜਾ ਉਤਰ ਗਿਆ ਜੀ। ਇਹ ਆਪਣੇ ਬੈਲਟ ਦੇ ਵਿੱਚ ਵੀ ਕੰਮ ਆ ਸਕਦਾ, ਪੌਂਚਿਆਂ 'ਚ ਵੀ ਕੰਮ ਆ ਸਕਦਾ। ਉਹ ਜਿਹੜਾ ਤਿਰਸਮਾ ਕੱਪੜਾ ਉਤਰਦਾ ਸੀਗਾ ਉਹ ਆਪਣੇ ਕਿਸੇ ਕੰਮ ਨਹੀਂ ਆਉਣਾ ਸੀਗਾ। ਕੰਨੀ ਉਤਾਰਨੀ ਆ ਜੀ, ਮੈਂ ਕੰਨੀ ਉਤਾਰੂੰਗੀ ਨਾਲੋਂ ਹਨਾ। ਤੇ ਆਹ ਦੇਖੋ, ਉਹ ਜਿਹੜਾ ਕੱਪੜਾ ਸੀਗਾ ਉਹ ਆਪਣੇ ਕਿਸੇ ਕੰਮ ਨਹੀਂ ਆਉਣਾ ਸੀਗਾ। ਇਸ ਤਰ੍ਹਾਂ ਜਿਹੜਾ ਪਾਸੇ ਐਕਸਟਰਾ ਕੱਪੜਾ ਹੁੰਦਾ, ਜਿੰਨਾ ਕੋਸ਼ਿਸ਼ ਕਰੋ ਪਹਿਲਾਂ ਹੀ ਉਹ ਕੱਢ ਦਿਆ ਕਰੋ। ਆਹ ਕੱਪੜਾ ਹੁਣ ਆਪਣੇ ਬੈਲਟ 'ਚ ਕੰਮ ਆ ਸਕਦਾ ਤੇ ਪੌਂਚਿਆਂ ਦੇ ਨੀਚੇ ਕੰਮ ਆ ਸਕਦਾ। ਠੀਕ ਹੈ ਜੀ। ਗਲੇ ਦਾ ਕੰਮ ਡਿਜ਼ਾਈਨਿੰਗ ਕਰਨੀ ਹੋਈ ਤਾਂ ਗਲੇ 'ਚ ਵੀ ਕੰਮ ਆ ਜਾਊਗਾ। ਜਿਵੇਂ ਆਪਾਂ ਫਰੰਟ ਪੱਲੇ ਦੀ ਕਈ ਵਾਰ ਡਿਜ਼ਾਈਨਿੰਗ ਕਰਨੀ ਹੁੰਦੀ ਆ ਤਾਂ ਉਹਦੇ ਕੰਮ ਆ ਜਾਊਗਾ। ਇਸ ਚੀਜ਼ 'ਚ ਮੈਂ ਕੰਨੀ ਪਤਾ ਕਿਉਂ ਨਹੀਂ ਉਤਾਰੀ, ਕਿਉਂਕਿ ਇਹ ਐਟੋਮੈਟਿਕਲੀ ਕੰਨੀ ਉਤਰ ਜਾਣੀ ਆ ਆਪਣੀ। ਆਹ ਦੇਖੋ ਜੀ, ਆ ਲਓ। ਆ ਲਓ ਜੀ, ਆਹ ਕੰਨੀ ਉਤਾਰਤੀ ਆਪਾਂ। ਇੱਥੇ ਹੁਣ ਇਹਦੀ ਆ ਮਾਰਕਿੰਗ ਸੀਗੀ। ਆ ਲਓ ਜੀ, ਬਾਜੂ ਕਟਿੰਗ ਹੋ ਗਈ। ਆ ਮੈਂ ਤੁਹਾਨੂੰ ਵੈਸੇ ਪਹਿਲਾਂ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ ਵੀ ਆਹ ਕਾਟ ਕਿਵੇਂ ਪੈਂਦੀ ਆ। ਹੁਣ ਆਪਾਂ ਉੱਦਾਂ ਹੀ ਦੋ ਪੱਲੇ ਚੱਕਣੇ ਆ, ਦੋ ਪੱਲੇ ਚੱਕ ਕੇ ਇਸ ਤਰ੍ਹਾਂ ਇਹਦੀ ਕਾਟ ਪਾ ਦੇਣੀ ਆ।
ਉਹ ਆਪਣੇ ਚੈਨਲ ਦੇ ਉੱਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਵੀਡੀਓ ਪਾਈ ਹੋਈ ਆ। ਇਹਦੇ ਨਿਸ਼ਾਨ ਚੰਗੀ ਤਰ੍ਹਾਂ ਤੁਹਾਨੂੰ ਸਮਝਾਏ ਹੋਏ ਆ ਵੀ ਕਿਸ ਤਰ੍ਹਾਂ ਉਹ ਹੋਣਾ। ਮੈਂ ਵੈਸੇ ਜ਼ਿਆਦਾਤਰ ਇਹ ਜਿਹੜੀ ਅੱਜ ਵੀਡੀਓ ਬਾਜੂ ਦੀ ਪਾਈ ਆ, ਉਹ ਚੌੜੇ ਪਣੇ 'ਚੋਂ ਕੱਪੜਾ ਬਚਾਉਣ ਦਾ ਤਰੀਕਾ ਦੱਸਿਆ ਤੁਹਾਨੂੰ, ਠੀਕ ਹੈ ਜੀ। ਬਾਜੂ ਦਾ ਆ ਲਓ ਜੀ, ਬਸ ਇਸੇ ਤਰ੍ਹਾਂ ਕਟਿੰਗ ਕਰ ਦੇਣੀ ਹੈ, ਕੱਟ ਲਾ ਦੇਣੀ ਹੈ। ਆ ਲਓ ਜੀ, ਅੱਜ ਵਾਲੀ ਵੀਡੀਓ 'ਚ ਇੰਨਾ ਹੀ। ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।